ਦੇ ਵਿੱਚ ਹੋਵੋਗੇ ਜੀ। ਸੋ ਅਗਰ ਤੁਹਾਡੇ ਵਿੱਚੋਂ ਕੋਈ ਵੀ ਮੇਰਾ ਭੈਣ ਭਰਾ ਫ੍ਰੀ ਬੈਠਾ ਵਾ ਤਾਂ ਪਲੀਜ਼ ਉਹ ਲਾਈਵ ਦੇ ਨਾਲ ਜੁੜ ਸਕਦਾ ਵਾ। ਅਤੇ ਕਿਉਂਕਿ ਆਪਾਂ ਲਾਈਵ ਜਿਹੜਾ ਆਇਆ, ਇਹਦੇ ਵਿੱਚ ਆਪਾਂ ਤਿੰਨ ਚਾਰ ਟੋਪਿਕ 'ਤੇ ਜਿਹੜੇ ਆਪਾਂ ਉਹ ਗੱਲ ਕਰਾਂਗੇ। ਇੱਕ ਤਾਂ ਮੈਂ ਪਿੱਛੇ ਮਤਲਬ ਵੀਡੀਓ ਬਣਾਈ ਸੀ ਵੀ ਜਿਹੜੇ ਮੇਰੇ ਭੈਣ ਭਰਾਵਾਂ ਦਾ ਮਤਲਬ ਵੀ ਕੋਈ ਵੀ ਸਵਾਲ ਹੈਗਾ ਵਾ ਨਾ, weight ਨੂੰ ਘਟਾਉਣ ਨੂੰ ਲੈ ਕੇ ਜਾਂ ਫਿਰ ਵਧਾਉਣ ਨੂੰ ਲੈ ਕੇ, ਕਿਸੇ ਵੀ ਤਰ੍ਹਾਂ ਦਾ, ਮਤਲਬ ਵੀ ਉਹ ਮੈਨੂੰ ਕਮੈਂਟ ਕਰ ਦੇਣ ਅਤੇ ਉਹਨਾਂ ਦੇ ਜਿਹੜੇ ਜਵਾਬ ਆ ਮੈਂ ਮਤਲਬ ਵੀ ਲਾਈਵ ਆ ਕੇ ਦੇਵਾਂਗਾ। ਸੋ ਉਹਨਾਂ ਦਾ ਪਿਛਲੇ ਸੰਡੇ ਸੀਗਾ ਲਾਈਵ, ਬਟ ਕਿਸੇ ਰੀਜ਼ਨ ਕਰਕੇ, ਕਾਰਨ ਕਰਕੇ ਮੈਂ ਲਾਈਵ ਆ ਜਿਹੜਾ ਉਹ ਨਹੀਂ ਆ ਸਕਿਆ ਜੀ। ਸੋ ਹੁਣ ਇਸ ਆਪਾਂ ਮੈਂ ਪਹਿਲਾਂ ਹੀ ਉਹਨਾਂ ਦੇ ਸੱਤ ਅੱਠ ਜਿਹੜੇ ਸਵਾਲ ਨੇ ਉਹ ਮੈਂ ਲਿਖ ਕੇ ਰੱਖੇ ਹੋਏ ਨੇ। ਸੋ ਅਗਰ ਤੁਹਾਡੇ ਵਿੱਚੋਂ ਹੁਣ ਵੀ ਕਿਸੇ ਕੋਈ ਮੇਰੇ ਭੈਣ ਭਰਾ ਦਾ ਮਤਲਬ ਵੀ ਸਵਾਲ ਹੋਏਗਾ ਤਾਂ ਪਲੀਜ਼ ਉਹ ਮੇਰੇ ਨਾਲ ਮਤਲਬ ਜੁੜ ਕੇ ਹੁਣ ਮਤਲਬ ਵੀ ਮੇਰੇ ਨਾਲ ਸੰਪਰਕ ਕਰ ਸਕਦਾ ਹੈ ਨਾ, ਸੋ ਕਮੈਂਟ ਕਰ ਸਕਦਾ। ਸੋ ਅਗਰ ਕੋਈ ਮੇਰਾ ਭੈਣ ਭਰਾ ਲਾਈਵ ਬੈਠਾ ਤਾਂ ਪਲੀਜ਼ ਮੈਨੂੰ ਇੱਕ ਵਾਰੀ ਦੱਸ ਦਿਓ ਵੀ ਜਿਹੜੀ ਮੇਰੀ ਆਡੀਓ ਆ, ਆਵਾਜ਼ ਆ ਜਿਹੜੀ ਮੇਰੀ ਕਲੀਅਰ ਆ ਰਹੀ ਹੈ ਜਾਂ ਨਹੀਂ, ਹੈ ਨਾ। ਸੋ ਆਪਾਂ ਫਿਰ ਗੱਲ ਕਰਦੇ ਹਾਂ ਜਿਹੜਾ ਵੀ ਤੁਹਾਡੇ ਕਮੈਂਟ ਸੀ ਮੈਂ ਪਹਿਲੇ ਆਲਰੇਡੀ ਲਿਖ ਕੇ ਰੱਖੇ ਹੋਏ ਨੇ ਇੱਥੇ, ਅਤੇ ਆਪਾਂ ਉਹਦੇ 'ਤੇ ਫਿਰ ਵਾਰੀ ਵਾਰੀ ਆਪਾਂ ਉਹਨਾਂ ਨੂੰ ਮੈਂ ਰੀਅਲ ਤੁਹਾਨੂੰ ਮੈਂ ਜਵਾਬ ਦਿੰਦਾ ਰਵਾਂਗਾ ਜੀ, ਹੈ ਨਾ। ਸੋ ਮੈਂ ਜਿਹੜੇ ਹੈਗੇ ਅੱਠ ਦਸ ਸਵਾਲ ਹੈਗੇ ਨੇ, ਸੋ ਉਹਨਾਂ ਦੇ ਹੀ ਮੈਂ ਜਿਹੜਾ ਰਿਪਲਾਈ ਕਰਾਂਗਾ ਅਤੇ ਜਿਨ੍ਹਾਂ ਨੇ ਵੀਡੀਓ ਦੇ ਥੱਲੇ ਕਮੈਂਟ ਕੀਤੇ ਸੀਗੇ ਜੀ, ਹੈ ਨਾ। ਸੋ ਭਾਰ ਘਟਾਉਣ ਨੂੰ ਲੈ ਕੇ ਸੀਗਾ, ਹੈ ਨਾ, ਅਤੇ ਉਹਨਾਂ ਦੇ ਬਹੁਤ ਸਾਰੇ ਕਮੈਂਟ ਆਏ ਸੀ ਇੰਸਟਾਗ੍ਰਾਮ ਦੇ ਉੱਤੇ ਵੀ ਮੈਨੂੰ, ਮੇਰੇ ਭੈਣ ਭਰਾਵਾਂ ਨੇ ਮੈਨੂੰ ਮੈਸੇਜ ਕੀਤੇ ਅਤੇ ਉਹਨਾਂ ਨੇ ਪੁੱਛਿਆ ਸੀਗਾ, ਡਾਈਟ ਦੇ ਬਾਰੇ ਵੀ ਪੁੱਛਿਆ ਸੀਗਾ ਉਹਨਾਂ ਨੇ, ਅਤੇ ਬਾਕੀ ਉਹਨਾਂ ਨੇ ਵਰਕਆਊਟ ਦੇ ਬਾਰੇ ਵੀ ਪੁੱਛਿਆ ਸੀ। ਵਰਕਆਊਟ ਦਾ ਮੈਂ ਉਹਨਾਂ ਨੂੰ ਕਿਹਾ ਸੀਗਾ ਵੀ ਮੈਂ ਨਾ ਵਰਕਆਊਟ ਦੀਆਂ ਕਾਫੀ ਸਾਰੀ ਵੀਡੀਓ ਨੇ ਜਿਹੜੀਆਂ ਮੈਂ ਉਹ ਅਪਲੋਡ ਕੀਤੀਆਂ ਹੋਈਆਂ ਨੇ ਆਪਣੇ YouTube channel 'ਤੇ, ਅਤੇ ਤੁਸੀਂ ਉਹ ਕੋਈ ਵੀ ਵਰਕਆਊਟ ਆ ਜਿਹੜਾ ਤੁਸੀਂ ਆਪਣੇ ਘਰ ਦੇ ਵਿੱਚ ਤੁਸੀਂ ਇਹ ਕਿਸੇ ਵੀ ਟਾਈਮ ਆ ਤੁਸੀਂ ਜਿਹੜਾ ਉਹ ਕਰ ਸਕਦੇ ਹੋ ਜੀ, ਹੈ ਨਾ। ਸੋ ਆਪਾਂ ਹੁਣ ਚਲੋ ਆਪਾਂ ਗੱਲ ਕਰਦੇ ਵੀ ਜਿਹੜੇ ਮੈਂ ਪਹਿਲਾਂ ਵੀਡੀਓ ਪਾਈ ਸੀਗੀ, ਅਤੇ ਇੱਕ ਮੈਂ ਬਲੈਕ ਕੌਫੀ ਦੇ ਉੱਤੇ ਪਾਈ ਸੀ ਵੀ ਉਹਦੇ ਵਿੱਚ ਤੁਸੀਂ ਦੇਸੀ ਘਿਓ ਵਗੈਰਾ ਪਾ ਕੇ ਵੀ ਤੁਸੀਂ ਜਿਹੜਾ ਉਹ ਮਤਲਬ ਵੀ ਤੁਸੀਂ ਪੀ ਸਕਦੇ ਹੋ। ਉਹਦੇ ਨਾਲ ਕੀ ਹੈ ਕਿ ਤੁਹਾਡਾ ਜਿਹੜਾ ਮਤਲਬ ਵੀ weight ਆ ਜਿਹੜਾ ਉਹਦੇ ਨਾਲ ਘੱਟ ਕਾਫੀ ਹੱਦ ਤੱਕ ਜਿਹੜਾ ਉਹ ਘੱਟ ਜਾਏਗਾ, ਹੈ ਨਾ। ਸੋ ਉਹਦੇ ਵਿੱਚੋਂ ਇੱਕ ਮੇਰੇ ਭਰਾ, ਕਿਸੇ ਮੇਰੇ ਭੈਣ ਭਰਾ ਦਾ ਸਵਾਲ ਆਇਆ ਸੀ, ਉਹ ਕਹਿੰਦੇ ਭਾਜੀ ਕੌਫੀ ਹੈ ਜਿਹੜੀ ਅਸੀਂ ਦਿਨ ਦੇ ਵਿੱਚ ਮਤਲਬ ਵੀ ਕਿੰਨੀ ਵਾਰ ਪੀ ਸਕਦੇ ਹਾਂ, ਹੈ ਨਾ। ਦੇਖੋ ਜੇ ਆਪਾਂ ਉੱਦਾਂ ਬਲੈਕ ਕੌਫੀ ਦੀ ਆਪਾਂ ਗੱਲ ਕਰੀਏ ਜੀ, ਜਿਹੜੀ ਬਲੈਕ ਕੌਫੀ ਹੈ ਤੁਸੀਂ ਦੋ ਤੋਂ ਤਿੰਨ ਕੁ ਕੱਪ ਤੁਸੀਂ ਦੋ ਤੋਂ ਤਿੰਨ ਕੱਪ ਤੁਸੀਂ ਜਿਹੜੇ ਉਹ ਡੇਲੀ ਤੁਸੀਂ ਪੀ ਸਕਦੇ ਹੋ ਜੀ, ਦੋ ਤੋਂ ਤਿੰਨ ਕੱਪ ਤੁਸੀਂ ਡੇਲੀ ਪੀ ਸਕਦੇ ਹੋ। ਜੇ ਆਪਾਂ ਗੱਲ ਕਰੀਏ ਜਿਹੜੀ ਮੈਂ ਦੁੱਧ ਵਾਲੀ ਕੌਫੀ ਦੀ, ਸੋਰੀ ਮੈਂ ਘਿਓ ਵਾਲੀ ਕੌਫੀ ਦੀ ਗੱਲ ਕੀਤੀ ਸੀ, ਇਹ ਤੁਸੀਂ ਇਹ ਦਿਨ ਦੇ ਵਿੱਚ ਇੱਕ ਵਾਰ ਹੀ ਪੀਣੀ ਆ। ਉਹ ਮੈਂ ਦੱਸਿਆ ਹੋਇਆ ਤੁਸੀਂ ਕਿਵੇਂ ਪੀਣੀ ਆ, ਹੈ ਨਾ। ਰਾਤ ਨੂੰ ਸੌਣ ਲੱਗੇ ਤੁਸੀਂ ਆ ਜਿਹੜੀ ਉਹ ਪੀ ਸਕਦੇ ਹੋ ਤੁਸੀਂ, ਅਤੇ ਉਹ ਮੈਂ ਦੱਸਿਆ ਤੁਸੀਂ ਜਿਹੜੀ ਕੌਫੀ ਆ ਉਹ ਉੱਦਾਂ ਪੀਣੀ ਆ, ਹੈ ਨਾ। ਅਤੇ ਇੱਕ ਮੇਰੇ ਕਿਸੇ ਭਰਾ ਦਾ, ਸੱਜਣ ਮਿੱਤਰ ਦਾ ਆਇਆ ਸੀਗਾ ਕਮੈਂਟ, ਕਹਿੰਦੇ ਕਹਿੰਦੇ ਕੌਫੀ ਰਾਤ ਨੂੰ ਪੀ ਸਕਦੇ ਹਾਂ ਜੀ। ਹਾਂਜੀ, ਕੌਫੀ ਰਾਤ ਨੂੰ ਪੀ ਸਕਦੇ ਆ, ਬਟ ਕੌਫੀ ਜਿਹੜੇ ਉਹ ਆਪਾਂ ਰਾਤ ਨੂੰ ਪੀਂਦੇ ਹਾਂ ਨਾ, ਉਹਦੇ ਨਾਲ ਕੀ ਹੈ ਕਿ ਜਿਹੜੀ ਸਾਡੀ ਨੀਂਦ ਆ ਉਹ ਡਿਸਟਰਬ ਹੁੰਦੀ ਹੈ ਥੋੜ੍ਹੀ ਜਿਹੀ, ਹੋਰ ਕੁਛ ਨਹੀਂ ਹੈਗਾ। ਜਿਹੜੀ ਸਾਡੀ ਕੌਫੀ ਆ ਉਹ ਕੋ ਸਾਡੀ ਨੀਂਦ ਨੂੰ ਡਿਸਟਰਬ ਕਰਦੀ ਹੈ। ਜੇ ਤਾਂ ਤੁਹਾਨੂੰ ਨੀਂਦ ਦੀ ਕੋਈ ਟੈਨਸ਼ਨ ਨਹੀਂ ਹੈਗੀ ਫਿਰ ਤਾਂ ਤੁਸੀਂ ਪੀ ਲਓ, ਹੈ ਨਾ, ਪਰ ਉਹ ਤੁਹਾਨੂੰ ਨੀਂਦ ਆ ਜਿਹੜੀ ਉਹ ਨੀਂਦ ਤੁਹਾਨੂੰ ਉਹ ਨਹੀਂ ਆਉਣ ਦੇਗੀ, ਹੈ ਨਾ। ਸੋ ਮੈਂ ਤਾਂ ਇਹੀ ਕਹੂੰਗਾ ਵੀ ਜੇ ਤੁਸੀਂ ਬਲੈਕ ਕੌਫੀ ਪੀਣਾ ਚਾਹੁੰਦੇ ਹੋ ਤਾਂ ਤੁਸੀਂ ਚਾਰ ਪੰਜ ਵਜੇ ਤੋਂ ਪਹਿਲਾਂ ਪਹਿਲਾਂ ਪੀ ਲਓ, ਬਾਅਦ 'ਚੋਂ ਨਾ ਪੀਓ, ਕਿਉਂਕਿ ਉਹ ਸਾਨੂੰ ਨੀਂਦ ਆ ਜਿਹੜੀ ਉਹ ਨਹੀਂ ਆਉਣ ਦਿੰਦੀ ਹੈਗੀ ਜੀ।
ਹੈ ਨਾ। ਬਾਕੀ ਗ੍ਰੀਨ ਟੀ ਆ ਜਿਹੜੀ, ਗ੍ਰੀਨ ਕੌਫੀ ਆ, ਇਹ ਤੁਸੀਂ ਰਾਤ ਨੂੰ ਪੀ ਸਕਦੇ ਹੋ। ਇਹ ਤੁਹਾਨੂੰ ਨੀਂਦ ਆ ਜਿਹੜੀ ਤੁਹਾਡੀ ਡਿਸਟਰਬ ਨਹੀਂ ਕਰੇਗੀ, ਇਹ ਤੁਸੀਂ ਰਾਤ ਨੂੰ ਪੀ ਸਕਦੇ ਹੋ, ਠੀਕ ਹੈ ਜੀ। ਅਤੇ ਉਸ ਤੋਂ ਬਾਅਦ ਆਪਾਂ ਆ ਜਾਂਦੇ ਹਾਂ, ਇੱਕ ਕਿਸੇ ਦਾ ਸੀ ਕਮਲਜੀਤ ਕੌਰ ਜੀ ਦਾ ਮੈਨੂੰ ਆਇਆ ਸੀ ਸਵਾਲ। ਉਹ ਕਹਿੰਦੇ ਕਹਿੰਦੇ ਵੀਰ ਜੀ weight ਮੇਰਾ ਸੱਠ 'ਤੇ ਅੜ ਗਿਆ, ਨਾ ਤਾਂ ਵੱਧ ਰਿਹਾ ਨਾ ਘੱਟ ਰਿਹਾ, ਕਹਿੰਦੇ ਡਾਇਟ ਵੀ ਫੋਲੋ ਕੀਤੀ ਆ ਪਰ ਫਰਕ ਨਹੀਂ ਪੈ ਰਿਹਾ, ਹੈ ਨਾ। ਅਤੇ ਯਾਨੀ ਕਿ ਇਹਨਾਂ ਦਾ ਪਹਿਲਾਂ weight ਘੱਟ ਗਿਆ, ਫਿਰ ਸੱਠ ਕਿੱਲੋ ਦੇ ਉੱਤੇ ਆ ਕੇ ਇਹਨਾਂ ਦਾ ਜਿਹੜਾ weight ਆ ਉਹ ਰੁਕ ਗਿਆ, ਹੈ ਨਾ। ਸੋ ਇਹ ਕੀ ਕਰਨ, ਮਤਲਬ ਵੀ ਜਦ ਇਹ ਜੇ ਇਹਨਾਂ ਨੇ ਡਾਇਟ ਵੀ ਮਤਲਬ ਕਹਿੰਦੇ ਫੋਲੋ ਕੀਤੀ ਆ, ਉਹਦੇ ਵਿੱਚੋਂ ਥੋੜ੍ਹੀ ਜਿਹੀ ਮਤਲਬ ਵੀ ਕੈਲਰੀਜ਼ ਆ ਜਿਹੜੀ ਆਪਣੀ ਉਹ ਘਟਾ ਦੇਣਾ ਨਾ। ਜਿਵੇਂ ਮੰਨ ਕੇ ਚੱਲੋ ਕਿ ਤੁਸੀਂ ਡਾਇਟ ਪਲਾਨ ਜਿਹੜਾ ਕੋਈ ਕੋਈ ਵੀ ਡਾਇਟ ਪਲਾਨ ਤੁਸੀਂ ਫੋਲੋ ਕਰਦੇ ਪਏ ਹੋ, ਅਤੇ ਉਹ ਡਾਇਟ ਪਲਾਨ ਨੂੰ ਤੁਸੀਂ ਮਤਲਬ ਵੀ ਫੋਲੋ ਉਹਦੇ ਵਿੱਚ ਮੰਨ ਕੇ ਚੱਲੋ ਜੇ ਤੁਸੀਂ ਦਿਨ ਦੇ ਵਿੱਚ ਤੁਸੀਂ ਸੱਤ ਜਾਂ ਅੱਠ ਐਗ ਖਾ ਰਹੇ ਹੋ ਤਾਂ ਅੱਠ ਐਗ ਦੀ ਬਜਾਏ ਤੁਸੀਂ ਪੰਜ ਐਗ ਕਰ ਦਿਓ, ਠੀਕ ਹੈ ਜੀ। ਜੇ ਤੁਸੀਂ ਦੋ ਸੌ ਗ੍ਰਾਮ ਪਨੀਰ ਵਗੈਰਾ ਖਾ ਰਹੇ ਹੋ, ਉਹਦੇ 'ਚੋਂ ਤੁਸੀਂ ਸੌ ਗ੍ਰਾਮ ਪਨੀਰ 'ਤੇ ਆ ਜਾਓ, ਡੇਢ ਸੌ ਗ੍ਰਾਮ, ਦੋ ਸੌ, ਸੌ ਨਹੀਂ, ਦੋ ਸੌ ਨਹੀਂ ਪਨੀਰ ਲੈਣਾ ਹੈਗਾ, ਤੁਸੀਂ ਡੇਢ ਸੌ ਜਾਂ ਫਿਰ ਸੌ ਗ੍ਰਾਮ ਤੁਸੀਂ ਪਨੀਰ ਕਰ ਦਿਓ, ਥੋੜ੍ਹੀ ਥੋੜ੍ਹੀ ਉਹਦੇ ਵਿੱਚੋਂ ਕੈਲਰੀਜ਼ ਹੋਰ ਘਟਾ ਦਿਓ, ਫਿਰ weight ਘਟੇਗਾ। ਇੱਕ ਤਰੀਕਾ ਤਾਂ ਇਹ ਹੈ। ਜੇ ਫਿਰ ਵੀ ਫਰਕ ਨਹੀਂ ਪੈਂਦਾ, ਫਿਰ ਇੱਕ ਦਿਨ ਮਤਲਬ ਵੀ ਤੁਸੀਂ ਕੁਛ ਵੀ ਨਹੀਂ ਖਾਣਾ ਹੈਗਾ, ਭੁੱਖੇ ਰਹਿਣਾ ਵਾ। ਸ਼ਾਮ ਨੂੰ ਜਾਂ ਦੁਪਹਿਰ ਨੂੰ ਤੁਸੀਂ ਤੁਸੀਂ ਮਤਲਬ ਵੀ ਦੋ ਤਿੰਨ ਪੀਜੇ ਆ ਜਿਹੜੇ ਤੁਸੀਂ ਉਹ ਖਾ ਸਕਦੇ ਹੋ। ਉਹਦੇ ਨਾਲ ਕੀ ਕੀ ਤੁਹਾਡਾ ਤੁਹਾਡਾ ਮੈਟਾਬੋਲਿਜ਼ਮ ਉਹ ਇੱਕ ਵਾਰੀ ਬੂਸਟ ਹੋ ਜਾਏਗਾ। ਬਸ ਸਿਰਫ ਪੀਜੇ ਹੀ ਖਾਣੇ ਆ, ਹੋਰ ਕੁਛ ਨਹੀਂ, ਨਾ ਪੀਜੇ ਨਾਲ ਪਾਣੀ ਪੀਣਾ, ਨਾ ਕੋਲਡ ਡਰਿੰਕ ਪੀਣੀ, ਕੁਛ ਵੀ ਨਹੀਂ ਮਤਲਬ ਤੁਸੀਂ ਪੀ ਪੀਣਾ ਹੈਗਾ। ਖਾ ਸਕਦੇ ਹੋ ਪੀਜੇ, ਦੋ ਤਿੰਨ ਪੀਜੇ ਖਾ ਲਓ, ਬਹੁਤ ਆ ਬਸ, ਠੀਕ ਹੈ ਜੀ। ਉਹਦੇ ਨਾਲ ਤੁਹਾਡਾ ਮੈਟਾਬੋਲਿਜ਼ਮ ਆ ਜਿਹੜਾ ਉਹ ਥੋੜ੍ਹਾ ਜਿਹਾ ਬੂਸਟ ਹੋ ਜਾਏਗਾ, ਠੀਕ ਹੈ ਜੀ। ਅਤੇ ਇੱਕ ਆਏ ਸੀਗੇ ਇਹਨਾਂ ਦਾ ਸੀ ਰਾਜਵੀਰ ਕੌਰ ਜੀ ਸੀਗੇ ਨਾ ਮੇਰੇ ਖਿਆਲ 'ਚ, ਰਾਜਵੀਰ ਕੌਰ ਜੀ ਅਤੇ ਨਹੀਂ ਰਣਜੀ ਰਾਜਵੀਰ ਕੌਰ ਹੀ ਹੈ ਜੀ, ਇਹ ਫਰੀਦਕੋਟ ਤੋਂ ਨੇ। ਇਹਨਾਂ ਦਾ ਸਵਾਲ ਸੀਗਾ, ਕਹਿੰਦੇ ਕਿ ਵੀਰ ਜੀ ਮੇਰਾ weight ਅਠਾਹਠ ਕਿੱਲੋ ਆ, ਮੈਂ ਅਠਾਰਾਂ ਕਿੱਲੋ ਘੱਟ ਕਰਨਾ ਕਰਨਾ, ਡਾਈਟ ਚਾਰਟ ਦੱਸੋ, ਹੈ ਨਾ। ਵੈਸੇ ਤਾਂ ਦੇਖੋ ਜੀ ਡਾਈਟ ਪਲਾਨ ਨੇ ਜਿਹੜੇ ਮੈਂ ਬਹੁਤ ਸਾਰੇ ਮਤਲਬ ਵੀ ਬਣਾ ਕੇ ਅਪਲੋਡ ਕੀਤੇ ਹੋਏ ਨੇ, ਤੁਸੀਂ ਮੇਰੇ ਕਿਸੇ ਵੀ ਡਾਈਟ ਪਲਾਨ ਨੂੰ ਫੋਲੋ ਕਰ ਲਓ। ਦਸ ਦਸ ਦੇ ਡਾਈਟ ਪਲਾਨ ਨੇ ਜਿਹੜੇ ਮੈਂ ਉਹ ਬਣਾ ਕੇ ਪਾਏ ਹੋਏ ਨੇ, ਤੁਸੀਂ ਉਹਨਾਂ ਨੂੰ ਫੋਲੋ ਕਰ ਲਓ ਅਤੇ weight ਤੁਹਾਡਾ ਜਿਹੜਾ ਘੱਟ ਜਾਏਗਾ। ਅਠਾਰਾਂ ਕਿੱਲੋ ਜੇ ਤੁਸੀਂ weight ਘਟਾਉਣਾ ਚਾਹੁੰਦੇ ਹੋ ਤਾਂ ਮੰਨ ਕੇ ਚੱਲੋ ਅਠਾਰਾਂ ਕਿੱਲੋ weight ਤੁਹਾਡਾ, ਜੇ ਆਪਾਂ ਮੰਨ ਕੇ ਚੱਲੀਏ ਤਿੰਨ ਚਾਰ ਮਹੀਨੇ ਦੇ ਵਿੱਚ ਜਿਹੜਾ ਉਹ weight ਘਟੇਗਾ। ਜੇ ਆਪਾਂ ਕਹੀਏ ਵੀ ਅਠਾਰਾਂ ਕਿੱਲੋ ਇੱਕ ਮਹੀਨੇ 'ਚ ਘਟਾ ਲਾਂਗੇ, ਇੱਕ ਮਹੀਨੇ ਦੇ ਵਿੱਚ ਨਹੀਂ ਹੋਣਾ ਹੈਗਾ, ਹੈ ਨਾ। ਸੋ ਡਾਈਟ ਪਲੇਨ ਆ ਜਿਹੜਾ ਤੁਸੀਂ ਉਹਨੂੰ ਫੋਲੋ ਕਰੋ ਤਿੰਨ ਕੁ ਮਹੀਨੇ ਲਗਾਤਾਰ, ਤਿੰਨ ਮਹੀਨੇ ਡਾਈਟ ਪਲੇਨ ਨੂੰ ਫੋਲੋ ਕਰੋ ਅਤੇ ਬਾਕੀ ਜਿਹੜਾ ਵਰਕਆਊਟ ਆ, ਵਰਕਆਊਟ ਪਲੀਜ਼ ਜ਼ਰੂਰ ਕਰੋ, ਹੈ ਨਾ। ਵਰਕਆਊਟ ਨਾਲ ਇਹ ਵੀ ਸਾਡਾ ਜਿਹੜਾ ਬੋਡੀ weight ਆ ਬਹੁਤ ਜਲਦੀ ਅਤੇ ਤੇਜ਼ੀ ਨਾਲ ਮਤਲਬ ਵੀ ਘੱਟਦਾ ਜੀ, ਹੈ ਨਾ। ਸੋ ਵਰਕਆਊਟ ਨਹੀਂ ਤੁਸੀਂ ਮਿਸ ਕਰਨਾ ਹੈਗਾ, ਵਰਕਆਊਟ ਜਿਹੜਾ ਤੁਸੀਂ ਉਹ ਡੇਲੀ ਕਰਨਾ ਹੀ ਕਰਨਾ ਜੀ। ਵਰਕਆਊਟ ਕਰੋ, ਬਾਕੀ ਡਾਈਟ ਨੂੰ ਫੋਲੋ ਕਰੋ। ਪਾਣੀ ਹੈ ਜਿਹੜਾ ਤੁਸੀਂ ਵੱਧ ਤੋਂ ਵੱਧ ਪਾਣੀ ਪੀਣ ਦੀ ਤੁਸੀਂ ਕੋਸ਼ਿਸ਼ ਕਰੋ, ਤਿੰਨ ਤੋਂ ਚਾਰ ਲੀਟਰ ਪਾਣੀ ਤੁਸੀਂ ਉਹ ਪੀਣਾ ਹੀ ਪੀਣਾ ਤੁਸੀਂ ਇੱਕ ਦਿਨ ਦਾ ਜੀ, ਠੀਕ ਹੈ ਜੀ। ਫਿਰ weight ਦੇਖਿਓ ਤੁਹਾਡਾ ਘਟੇਗਾ ਹੀ ਘਟੇਗਾ।
ਸੋ ਇੱਕ ਇੰਸਟਾਗ੍ਰਾਮ ਦੇ ਉੱਤੇ ਮੈਨੂੰ ਮਤਲਬ ਮੈਸੇਜ ਆਇਆ ਸੀਗਾ ਕਿਸੇ ਮੇਰੇ ਭੈਣ ਭਰਾ ਦਾ, ਕਹਿੰਦਾ ਵੀਰ ਜੀ ਤੁਸੀਂ ਮਤਲਬ ਵੀ ਡਰਿੰਕ ਦੀਆਂ ਜਿਹੜੀ ਕਾਫੀ ਸਾਰੀ ਵੀਡੀਓ ਅਪਲੋਡ ਕੀਤੀਆਂ ਹੋਈਆਂ ਨੇ, ਪਰ ਅਸੀਂ ਕਿਹੜੀ ਡਰਿੰਕ ਪੀਏ, ਹੈ ਨਾ। ਸੋ ਮੈਂ ਦੇਖੋ ਜਿਹੜੀ ਡਰਿੰਕ ਦੀ ਵੀਡੀਓ ਮੈਂ ਕਾਫੀ ਅਪਲੋਡ ਕੀਤੀਆਂ ਹੋਈਆਂ ਨੇ, ਉਹਦਾ ਮਤਲਬ ਵੀ ਇਹ ਆ, ਜਿਵੇਂ ਵੀਡੀਓ ਉਹਦੀ ਮਤਲਬ ਵੀ ਅਪਲੋਡ ਕੀਤੇ ਨੇ, ਮੇਰੇ ਕਹਿਣ ਦਾ ਮਤਲਬ ਹੁੰਦਾ ਵੀ ਦੇਖੋ ਹਰ ਇੱਕ ਇਨਸਾਨ ਦੀ ਬੋਡੀ ਅਲੱਗ-ਅਲੱਗ ਹੁੰਦੀ, ਵੱਖਰੀ ਹੁੰਦੀ ਆ। ਕਿਸੇ ਨੂੰ ਕਿਸੇ ਡਰਿੰਕ ਨਾਲ ਫਰਕ ਪੈ ਜਾਂਦਾ, ਕਿਸੇ ਨੂੰ ਕਿਸੇ ਡਰਿੰਕ ਨਾਲ ਫਰਕ ਪੈਂਦਾ ਵਾ, ਹੈ ਨਾ। ਸੋ ਤੁਸੀਂ ਕੋਈ ਵੀ ਇੱਕ ਡਰਿੰਕ ਹੈ ਜਿਹੜੀ ਚੂਜ਼ ਕਰਦੇ ਹੋ, ਉਹਨੂੰ ਘੱਟੋ ਘੱਟ ਤੁਸੀਂ ਪੰਦਰਾਂ ਦਿਨ ਮਤਲਬ ਵੀ ਪੀ ਕੇ ਦੇਖੋ, ਤੁਹਾਨੂੰ ਰਿਜ਼ਲਟ ਮਿਲਣਾ ਸ਼ੁਰੂ ਹੋ ਜਾਏਗਾ। ਜੇ ਤਾਂ ਤੁਹਾਨੂੰ ਪੰਦਰਾਂ ਦਿਨਾਂ ਦੇ ਵਿੱਚ ਮਤਲਬ ਵੀ ਉਹ ਕਰੋ ਰਿਜ਼ਲਟ ਮਿਲਣਾ ਸ਼ੁਰੂ ਹੋ ਗਿਆ, ਫਿਰ ਤਾਂ ਤੁਸੀਂ ਉਹੀ ਡਰਿੰਕ ਰੱਖੋ। ਜੇ ਤੁਹਾਨੂੰ ਰਿਜ਼ਲਟ ਨਹੀਂ ਮਿਲਦਾ ਪਿਆ ਤਾਂ ਡਰਿੰਕ ਉਹਨੂੰ ਚੇਂਜ ਕਰ ਦਿਓ, ਹੋਰ ਡਰਿੰਕ ਕਰ ਲਓ। ਜੇ ਕਈ ਵਾਰੀ ਡਰਿੰਕ ਐਂ ਹੁੰਦਾ ਕਈ ਕਿਸੇ ਨੂੰ, ਮੇਰੇ ਭੈਣ ਭਰਾ ਨੂੰ ਸੂਟ ਨਹੀਂ ਕਰਦੀ ਹੈਗੀ, ਉਹਦੇ ਨਾਲ ਉਹ ਉਹਨਾਂ ਨੂੰ ਦੋ ਤਿੰਨ ਦਿਨ ਦੇ ਵਿੱਚ ਪਤਾ ਲੱਗ ਜਾਏਗਾ ਵੀ ਇਹ ਡਰਿੰਕ ਹੈ ਜਿਹੜੀ ਮੈਨੂੰ ਸੂਟ ਨਹੀਂ ਕਰਦੀ ਪਈ, ਹੈ ਨਾ। ਸੋ ਉਹ ਡਰਿੰਕ ਫਿਰ ਚੇਂਜ ਕਰ ਦੇਣ, ਉਹ ਡਰਿੰਕ ਨਾ ਪੀਣ ਉਹ, ਅਤੇ ਕੋਈ ਹੋਰ ਡਰਿੰਕ ਹੈ ਜਿਹੜੀ ਉਹ ਉਹਨੂੰ ਬਣਾ ਲੈਣ, ਹੈ ਨਾ। ਹੋਰ ਮੈਂ ਬਹੁਤ ਸਾਰੇ ਡਰਿੰਕਾਂ ਦੇ ਵੀਡੀਓ ਪਾਈਆਂ ਹੋਈਆਂ ਨੇ, ਘੱਟੋ ਘੱਟ ਪੰਦਰਾਂ ਵੀਹ ਡਰਿੰਕ ਬਣਾ ਕੇ ਮੈਂ ਤੁਹਾਨੂੰ ਦੱਸੀਆਂ ਹੋਈਆਂ ਨੇ। ਤੁਸੀਂ ਕੋਈ ਵੀ ਡਰਿੰਕ ਨੂੰ ਤੁਸੀਂ ਲੈ ਸਕਦੇ ਹੋ, ਸੋ ਡਰਿੰਕ ਤੁਸੀਂ ਚੇਂਜ ਕਰ ਸਕਦੇ ਹੋ, ਠੀਕ ਹੈ ਜੀ। ਉਹਦੇ ਨਾਲ ਇਹ ਬੈਨੀਫਿਟ ਹੋ ਜਾਏਗਾ ਤੁਹਾਨੂੰ, ਜੇ ਕਿਉਂਕਿ ਹਰ ਇੱਕ ਦੀ ਇਨਸਾਨ ਦੀ ਬੋਡੀ ਹੈ ਜਿਹੜੀ ਵੱਖਰੀ ਵੱਖਰੀ ਹੁੰਦੀ ਆ। ਸੋ ਡਰਿੰਕ ਆ ਜਿਹੜੀ ਤੁਸੀਂ ਆਪਣੀ ਚੇਂਜ ਕਰ ਸਕਦੇ ਹੋ, ਠੀਕ ਹੈ ਜੀ। ਸੋ ਅਗਰ ਤੁਹਾਡੇ ਵਿੱਚੋਂ ਕਿਸੇ ਵੀ ਮੇਰੇ ਭੈਣ ਭਰਾ ਦਾ ਕੋਈ ਸਵਾਲ ਹੈਗਾ ਤਾਂ ਪਲੀਜ਼ ਤੁਸੀਂ ਮੈਨੂੰ ਕਮੈਂਟ ਕਰਕੇ ਪੁੱਛ ਸਕਦੇ ਹੋ, ਭਾਰ ਘਟਾਉਣ ਨੂੰ ਲੈ ਕੇ, ਵਧਾਉਣ ਨੂੰ ਲੈ ਕੇ, ਜਾਂ ਫਿਰ ਕਿਸੇ ਹੋਰ ਦੇ ਰਿਗਾਰਡਿੰਗ ਵੀ, ਹੈ ਨਾ। ਸੋ ਇੱਕ ਮੇਰੇ ਵੀਰ ਦਾ ਮੈਸੇਜ ਕਮੈਂਟ ਆਇਆ ਸੀ, ਉਹ ਕਹਿੰਦਾ ਵੀਰ ਜੀ ਜੇ ਮਤਲਬ ਵੀ ਅਸੀਂ ਮਤਲਬ ਜਿਹੜੇ ਬਦਾਮ ਆ ਉਹ ਅਸੀਂ ਦਿਨ ਦੇ ਵਿੱਚ ਕਿੰਨੇ ਖਾ ਸਕਦੇ ਹਾਂ, ਯਾਨੀ ਕਿ ਡਰਾਈ ਫਰੂਟ ਆ ਜਿਹੜੇ ਅਸੀਂ ਇੱਕ ਦਿਨ ਦੇ ਵਿੱਚ ਕਿੰਨੇ ਖਾ ਸਕਦੇ ਹਾਂ। ਤੁਸੀਂ ਰੱਖੋ ਭੇ ਕੇ ਰੱਖਣ, ਅੱਠ ਤੋਂ ਦਸ ਬਦਾਮ ਆ ਜਿਹੜਾ ਤੁਸੀਂ ਭੇ ਕੇ ਰੱਖੋ ਖਾਣ ਲਈ, ਬਹੁਤ ਨੇ, ਰਾਤ ਭੇ ਕੇ ਰੱਖ ਦਿਓ ਦਸ ਕੁ ਬਦਾਮ ਅਤੇ ਸਵੇਰੇ ਤੁਸੀਂ ਉਹਨੂੰ ਖਾ ਸਕਦੇ ਹੋ। ਛਿੱਲੜ ਸਮੇਤ ਵੀ ਖਾ ਸਕਦੇ ਹੋ, ਛਿੱਲ ਕੇ ਵੀ ਉਤਾਰ ਕੇ, ਛਿੱਲ ਕੇ ਉਤਾਰ ਕੇ ਵੀ ਖਾ ਸਕਦੇ ਹੋ, ਛਿੱਲੜ ਉਤਾਰ ਕੇ ਵੀ ਖਾ ਸਕਦੇ ਹੋ, ਉਹ ਕੋਈ ਦਿੱਕਤ ਨਹੀਂ ਹੈਗੀ। ਤੁਸੀਂ ਜਿਵੇਂ ਤੁਹਾਡਾ ਦਿਲ ਕਰਦਾ ਵਾ ਤੁਸੀਂ ਉੱਦਾਂ ਹੀ ਤੁਸੀਂ ਜਿਹੜੇ ਆਪਣੇ ਆਪਣੇ ਬਦਾਮ ਆ ਤੁਸੀਂ ਉਹ ਖਾ ਸਕਦੇ, ਕਿਉਂਕਿ ਸਾਨੂੰ ਬਦਾਮਾਂ ਤੋਂ ਗੁੱਡ ਫੈਟ ਮਿਲਦੀ ਆ। ਸੋ ਸਾਨੂੰ ਭਾਰ ਘਟਾਉਣ ਲਈ ਸਾਨੂੰ ਗੁੱਡ ਫੈਟ ਵੀ ਸਾਨੂੰ ਜ਼ਰੂਰੀ ਆ, ਹੈ ਨਾ। ਸੋ ਗੁੱਡ ਫੈਟ ਦੇ ਸੋਰਸ ਨੇ ਜਿਹੜੇ ਮਿਕਸ ਡਰਾਈ ਫਰੂਟ ਹੋ ਗਏ, ਦੇਸੀ ਘਿਓ ਹੋ ਗਿਆ, ਹੈ ਨਾ, ਤਾਂ ਇੱਦਾਂ ਦੇ ਜਿਹੜੇ ਆ ਇਹਨਾਂ ਦੀ ਗੁੱਡ ਫੈਟ ਹੁੰਦੀ ਆ। ਓਲੀਵ ਓਇਲ ਹੋ ਗਿਆ, ਇਹਦੇ 'ਚ ਵੀ ਗੁੱਡ ਫੈਟ ਹੁੰਦੀ ਆ, ਹੈ ਨਾ। ਬਾਕੀ ਜਿਹੜੇ ਡਾਲਟਾ ਹੋ ਗਏ, ਘਿਓ ਹੋ ਗਏ, ਗੰਦ ਮੰਦ ਘਿਓ ਹੋ ਗਿਆ, ਜਾਂ ਫਿਰ ਮਤਲਬ ਤੇਲ ਤੂਲ ਹੋ ਗਿਆ, ਉਹਦੇ ਵਿੱਚ ਮਤਲਬ ਗੁੱਡ ਫੈਟ ਨਹੀਂ ਹੁੰਦੀ ਕਿ ਉਹਦੇ 'ਚ ਬੈਡ ਫੈਟ ਹੀ ਹੁੰਦੀ ਹੈ। ਸੋ ਉਹਨੂੰ ਤੁਸੀਂ ਘੱਟ ਹੀ ਅਵਾਇਡ ਕਰਿਆ ਕਰੋ। ਸੋ ਇੱਕ ਦਾ ਐਸੀ ਕਹਿੰਦਾ ਕਹਿੰਦਾ ਵੀਰ ਜੀ ਅਸੀਂ ਇੱਕ ਦਿਨ ਦੇ ਵਿੱਚ ਕਿੰਨਾ ਪਾਣੀ ਪੀ ਸਕਦੇ ਹਾਂ, ਹੈ ਨਾ। ਅਤੇ ਮੈਂ ਉਹਨਾਂ ਨੂੰ ਕਿਹਾ ਸੀ ਵੀ ਤੁਸੀਂ ਇੱਕ ਦਿਨ ਦੇ ਵਿੱਚ ਘੱਟੋ ਘੱਟ ਤੁਸੀਂ ਮੰਨ ਕੇ ਚੱਲੋ ਤਿੰਨ ਤੋਂ ਚਾਰ ਲੀਟਰ ਪਾਣੀ ਤੁਸੀਂ ਪੀਣਾ ਹੀ ਪੀਣਾ ਵਾ, ਹੈ ਨਾ। ਸੋ ਪਹਿਲਾਂ ਪਹਿਲਾਂ ਜਦੋਂ ਅਸੀਂ ਪਾਣੀ ਪੀਣਾ ਸਟਾਰਟ ਕਰਦੇ ਹਾਂ, ਸਾਡੀ ਬੋਡੀ ਮਤਲਬ ਵੀ ਐਂ ਹੁੰਦਾ ਵੀ ਉਨਾ ਪਾਣੀ ਨਹੀਂ ਅਸੀਂ ਮਤਲਬ ਪੀ ਸਕਦੇ ਹੈਗੇ, ਪਰ ਤੁਸੀਂ ਥੋੜ੍ਹਾ ਥੋੜ੍ਹਾ ਕਰਕੇ ਪੀ ਜਾਣਾ, ਪੀ ਜਾਣਾ। ਜਦੋਂ ਤੁਸੀਂ ਦੋ ਤੋਂ ਤਿੰਨ ਦਿਨ ਤੁਸੀਂ ਲਗਾਤਾਰ ਪਾਣੀ ਪੀ ਲਓਗੇ ਨਾ ਤਿੰਨ ਤੋਂ ਚਾਰ ਲੀਟਰ, ਫਿਰ ਤੁਹਾਡੀ ਬੋਡੀ ਨੂੰ ਆਦਤ ਬਣ ਜੂਗੀ। ਫਿਰ ਤੁਹਾਡੀ ਬੋ ਬੋਡੀ ਆਪਣੇ ਆਪ ਹੀ ਪਾਣੀ ਮੰਗਣਾ ਸ਼ੁਰੂ ਕਰੇਗੀ ਵੀ ਸਾਨੂੰ ਇੰਨਾ ਪਾਣੀ ਦੇ, ਕਿਉਂਕਿ ਅਸੀਂ ਕਦੇ ਇੰਨਾ ਪਾਣੀ ਪੀਂਦੇ ਨਹੀਂ। ਅਸੀਂ ਦਿਨ ਦੇ ਵਿੱਚ ਦੋ ਗਲਾਸ ਜਾਂ ਤਿੰਨ ਗਲਾਸ ਪਾਣੀ ਪੀਂਦੇ ਹਾਂ ਅਤੇ ਸਾਡੇ ਮਾਇੰਡ ਦੇ ਵਿੱਚ ਉਨਾ ਕੁ ਰਹਿੰਦਾ ਵਾ ਵੀ ਇਹ ਬੰਦੇ ਨੇ ਇੰਨਾ ਕੁ ਹੀ ਪਾਣੀ ਪੀਣਾ ਵਾ। ਸੋ ਇਸ ਕਰਕੇ ਪਾਣੀ ਦੀ ਲਿਮਟ ਥੋੜ੍ਹੀ ਜਿਹੀ ਵਧਾਓ। ਪਾਣੀ ਦੇ ਬਹੁਤ ਜ਼ਿਆਦਾ ਫਾਇਦੇ ਆ। ਪਾਣੀ ਕਦੇ ਭਾਰ ਨਹੀਂ ਵਧਾਉਂਦਾ ਹੈਗਾ, ਕਿਉਂਕਿ ਪਾਣੀ ਦੇ ਵਿੱਚ ਜ਼ੀਰੋ ਕੈਲਰੀਜ਼ ਹੁੰਦੀ ਆ। ਪਾਣੀ ਨੇ ਤੁਹਾਡਾ ਭਾਰ ਘਟਾਉਣਾ ਹੀ ਘਟਾਉਣਾ, ਉਹਨੇ ਤੁਹਾਡੀ ਬੋਡੀ ਨੂੰ ਬਿਲਕੁਲ ਵਾਸ਼ ਕਰ ਦੇਣਾ। ਸੋ ਇਸ ਕਰਕੇ ਕੋਸ਼ਿਸ਼ ਕਰਿਆ ਕਰੋ ਪਾਣੀ ਤਿੰਨ ਤੋਂ ਚਾਰ ਲੀਟਰ ਪਾਣੀ ਪੀਣ ਦੀ, ਠੀਕ ਹੈ ਜੀ। ਸੋ ਇਹ ਇੰਨੇ ਕੁ ਸਵਾਲ ਸੀਗੇ ਅਤੇ ਉਹਨਾਂ ਦੇ ਜਿਹੜੇ ਮੈਂ ਜਵਾਬ ਸੀ ਉਹ ਮੈਂ ਤੁਹਾਨੂੰ ਦੇ ਦਿੱਤੇ ਆ। ਸੋ ਅਗਰ ਤੁਹਾਡੇ ਵਿੱਚੋਂ ਕਿਸੇ ਵੀ ਮੇਰੇ ਭੈਣ ਭਰਾ ਦਾ ਕੋਈ ਵੀ ਸਵਾਲ ਜਵਾਬ ਹੈਗਾ ਤਾਂ ਪਲੀਜ਼ ਤਾਂ ਤੁਸੀਂ ਮੈਨੂੰ ਇਸ ਵੀਡੀਓ ਥੱਲੇ ਕਮੈਂਟ ਕਰਕੇ ਤੁਸੀਂ ਮੈਨੂੰ ਪੁੱਛ ਸਕਦੇ ਹੋ, ਜਾਂ ਫਿਰ ਇੰਸਟਾਗ੍ਰਾਮ 'ਤੇ ਵੀ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ। ਸੋ ਅਗਰ ਤੁਹਾਡੇ ਵਿੱਚੋਂ ਕਿਸੇ ਵੀ ਮੇਰੇ ਭੈਣ ਭਰਾ ਨੇ ਆਪਣਾ ਡਾਈਟ ਪਲਾਨ ਮਤਲਬ ਵੀ ਬਣਾਉਣਾ weight ਘਟਾਉਣ ਨੂੰ ਲੈ ਕੇ, ਤਾਂ ਪਲੀਜ਼ ਤੁਸੀਂ ਮੈਨੂੰ ਫੋਨ ਵੀ ਕਰ ਸਕਦੇ ਹੋ, ਹੈ ਨਾ। ਫੋਨ ਨੰਬਰ ਮੇਰਾ ਜਿਹੜਾ ਹੈਗਾ ਵਾ ਮੈਂ ਦਿੱਤਾ ਹੋਇਆ ਸਾਰੀ ਵੀਡੀਓ ਦੇ ਵਿੱਚ, ਡਿਸਕ੍ਰਿਪਸ਼ਨ 'ਚ ਵੀ ਦਿੱਤਾ ਹੋਇਆ ਵਾ। ਤਾਂ ਪਲੀਜ਼ ਤੁਸੀਂ ਮੈਨੂੰ ਕਾਲ ਕਰਕੇ ਆਪਣਾ ਡਾਈਟ ਪਲਾਨ ਆ ਜਿਹੜਾ ਉਹ ਮੇਰੇ ਕੋਲ ਬਣਾ ਸਕਦੇ ਹੋ, ਅਤੇ ਉਹ ਵੀ ਤੁਹਾਡੀ ਏਜ, weight, height ਅਤੇ ਉਹਦੇ ਅਕੋਰਡਿੰਗ ਜਿਹੜਾ ਮੈਂ ਡਾਈਟ ਪਲਾਨ ਤੁਹਾਨੂੰ ਤਿਆਰ ਕਰਕੇ ਮੈਂ ਦੇ ਦਾਂਗਾ, ਅਤੇ ਤੁਸੀਂ ਉਹਨੂੰ ਯੂਜ਼ ਕਰਕੇ ਦੇਖੋ, ਤੁਹਾਨੂੰ ਪੰਦਰਾਂ ਤੋਂ ਵੀਹ ਦਿਨ ਦੇ ਵਿੱਚ ਤੁਹਾਨੂੰ ਆਟੋਮੈਟਿਕ ਹੀ ਜਿਹੜਾ ਉਹ ਫਰਕ ਪਏਗਾ ਜੀ। ਸੋ ਆਪਣਾ ਲਾਈਵ ਹੈ ਜਿਹੜਾ ਆਪਾਂ ਇੱਥੇ ਬੰਦ ਕਰਦੇ ਹਾਂ। ਸੋ ਅਗਰ ਤੁਹਾਡਾ ਕਿਸੇ ਦਾ ਵੀ ਕੋਈ ਵੀ ਸਵਾਲ ਹੈ ਤਾਂ ਪਲੀਜ਼ ਇਸ ਵੀਡੀਓ ਥੱਲੇ ਵੱਧ ਤੋਂ ਵੱਧ ਕਮੈਂਟ ਕਰ ਦਿਓ, ਅਤੇ ਮੈਂ ਕਿਸੇ ਹੋਰ ਦਿਨ ਲਾਈਵ ਆਵਾਂਗਾ ਅਗਲੇ ਸੰਡੇ, ਫਿਰ ਆਪਾਂ ਉਦੋਂ ਆਪਾਂ ਜਿਹੜੇ ਆਪਣੇ ਤੁਹਾਡੇ ਸਵਾਲ ਹੋਣਗੇ ਆਪਾਂ ਉਹ ਆਪਾਂ ਪਿਕਅਪ ਕਰਾਂਗੇ ਜੀ। ਸੋ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖੇ, ਤੰਦਰੁਸਤ ਰੱਖੇ ਜੀ।